ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਅਸੀਂ ਚੰਮ ਦਾ ਕੰਮ ਕਰਦੇ ਹਾਂ। ਜਿਹੜੇ ਸਮਾਜ ਦੇ ਵਿੱਚ ਮੈਂ ਪੈਦਾ ਹੋਇਆ, ਮੇਰਾ ਜਨਮ ਹੋਇਆ, ਉਹ ਸਮਾਜ ਦੇ ਲੋਕ ਮਰੇ ਹੋਏ ਪਸ਼ੂਆਂ ਨੂੰ ਢੋਂਦੇ ਨੇ, ਉਹਨਾਂ ਨੂੰ ਹੱਡਾ ਰੂੜੀ ਸੁੱਟ ਕੇ ਆਉਂਦੇ ਨੇ, ਫਿਰ ਉਹਨਾਂ ਦੀ ਖੱਲ ਉਤਾਰਦੇ ਨੇ ਮਰੇ ਹੋਏ ਪਸ਼ੂਆਂ ਦੀ, ਫਿਰ ਉਹਨੂੰ ਚੰਗੀ ਤਰ੍ਹਾਂ ਧੋਂਦੇ ਨੇ, ਸਾਫ਼ ਕਰਦੇ ਨੇ, ਫਿਰ ਗਰਮ ਪਾਣੀ ਉਬਾਲ ਕੇ ਉਹਦੇ ਵਿੱਚ ਅੱਕ ਪਾ ਕੇ, ਰਸਾਇਣਿਕ ਪਦਾਰਥ ਪਾ ਕੇ ਉਹਦੀ ਸਮੈਲ, ਉਹਦੀ ਬਦਬੂ ਦੂਰ ਕਰਦੇ ਨੇ, ਫਿਰ ਕਿਤੇ ਜਾ ਕੇ ਉਹਨੂੰ ਸੁਕਾਉਂਦੇ ਨੇ, ਫਿਰ ਰੰਗਦੇ ਨੇ, ਫਿਰ ਉਹਦੀਆਂ ਵਸਤਾਂ ਬਣਾਈਆਂ ਜਾਂਦੀਆਂ ਨੇ। ਤੇ ਗੁਰੂ ਪਿਆਰੇ ਗੁਰੂ ਰਵਿਦਾਸ ਮਹਾਰਾਜ ਕਹਿੰਦੇ ਫਿਰ ਉਹ ਚੰਮ ਦੀਆਂ ਵਸਤਾਂ ਸਾਰੇ ਲੋਕ ਵਰਤਦੇ ਨੇ। ਤੇ ਗੁਰੂ ਰਵਿਦਾਸ ਮਹਾਰਾਜ ਇਹ ਵੀ ਗੱਲ ਕਹਿੰਦੇ ਨੇ, ਮੈਂ ਸ਼ੂਦਰ ਹਾਂ ਤੁਹਾਡੇ ਲਈ, ਕਿਉਂਕਿ ਮੈਂ ਚਮਾਰ ਹਾਂ, ਤੁਸੀਂ ਮੈਨੂੰ ਮੰਦਰ ਨਹੀਂ ਜਾਣ ਦਿੰਦੇ, ਮੰਦਰ ਨਹੀਂ ਵੜਨ ਦਿੰਦੇ, ਮੱਥਾ ਨਹੀਂ ਟੇਕਣ ਦਿੰਦੇ। ਤੇ ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ ਸਾਡੇ ਹੱਥਾਂ ਨਾਲ ਬਣਾਈ ਹੋਈ ਇੱਕ ਢੋਲਕੀ ਜਿਹਦੇ ਉੱਤੇ ਚੰਮ ਲੱਗਿਆ ਹੋਇਆ, ਉਹ ਮੰਦਰ 'ਚ ਜਾ ਸਕਦੀ ਹੈ, ਪਰ ਅਸੀਂ ਕਿਉਂ ਨਹੀਂ ਜਾ ਸਕਦੇ? ਤੁਸੀਂ ਸਾਨੂੰ ਨੀਚ ਆਖਦੇ ਹੋ। ਮਹਾਰਾਜ ਕਹਿੰਦੇ ਕਿਉਂ ਕਹਿੰਦੇ ਹੋ? ਕਿਉਂਕਿ ਤੁਸੀਂ ਕਹਿੰਦੇ ਹੋ ਚਮਾਰ ਹੋ। ਤੇ ਗੁਰੂ ਰਵਿਦਾਸ ਮਹਾਰਾਜ ਕਹਿੰਦੇ ਮੈਨੂੰ ਇਹ ਦੱਸੋ ਦੁਨੀਆ 'ਤੇ ਚਮਾਰ ਹੈ ਕੌਣ ਨਹੀਂ? ਕਹਿੰਦੇ ਸਭ ਤੋਂ ਵੱਡਾ ਚਮਾਰ ਤਾਂ ਰੱਬ ਹੋਇਆ। ਕਿਉਂ ਹੋਇਆ? ਜੇ ਮੈਂ ਜੋੜੇ ਗੰਢਦਾ, ਚੰਮ ਨੂੰ ਗੰਢਦਾ, ਕਿਉਂਕਿ ਉਸ ਸਮੇਂ ਚਮੜੇ ਦੀਆਂ ਜੁੱਤੀਆਂ ਬਣਾਈਆਂ ਜਾਂਦੀਆਂ ਸਨ। ਮਹਾਰਾਜ ਕਹਿੰਦੇ ਜੇ ਚਮੜਾ ਗੰਢਣ ਕਰਕੇ ਚਮਾਰ ਆ ਨਾ, ਫਿਰ ਆਪਣੇ ਸਰੀਰਾਂ ਵੱਲ ਝਾਤੀ ਮਾਰ ਕੇ ਵੇਖੋ, ਇਹ ਵੀ ਚਮੜੇ ਦੇ ਨੇ, ਇਹ ਚਮੜੇ ਨੂੰ ਗੰਢਣ ਵਾਲਾ ਅਕਾਲ ਪੁਰਖ ਹੈ। ਜੇ ਮੈਂ ਜੁੱਤੀਆਂ ਵਾਲੇ ਚਮੜੇ ਨੂੰ ਗੰਢਣ ਕਰਕੇ ਚਮਾਰ ਹਾਂ, ਤੇ ਤੁਹਾਡਾ ਜਿਹੜਾ ਚੰਮ ਗੰਢਿਆ ਰੱਬ ਨੇ, ਫਿਰ ਰੱਬ ਵੀ ਸਭ ਤੋਂ ਵੱਡਾ ਚਮਾਰ ਹੈ। ਆਖੋ ਸਤਨਾਮ। ਮਹਾਰਾਜ ਕਹਿੰਦੇ ਫਿਰ ਉਹ ਚਮਾਰ ਹੋਇਆ ਨਾ। ਇਹ ਗੱਲ ਸਤਿਗੁਰਾਂ ਨੇ ਆਖੀ। ਦੇਖੋ ਜਿਹੜੀ ਗੁਲਾਮੀ ਹੈ ਨਾ, ਜਿਹੜੀ ਸਦੀਆਂ ਤੋਂ ਚੱਲਦੀ ਆਉਂਦੀ ਹੈ, ਸਦੀਆਂ ਤੋਂ ਇਹ ਸ਼ਬਦ ਬੋਲਿਆ ਜਾ ਰਿਹਾ ਹੈ, ਗੁਰੂ ਰਵਿਦਾਸ ਮਹਾਰਾਜ ਨੇ ਸਪਸ਼ਟ ਕਰ ਦਿੱਤਾ ਵੀ ਇੱਥੇ ਤਾਂ ਸਾਰੇ ਹੀ ਚਮਾਰ ਨੇ, ਕਿਹਨੂੰ ਨਹੀਂ ਚੰਮ ਲੱਗਿਆ? ਹਰ ਇੱਕ ਮਨੁੱਖ ਨੂੰ, ਹਰ ਇੱਕ ਪੰਛੀ ਨੂੰ, ਹਰ ਇੱਕ ਜਾਨਵਰ ਨੂੰ ਚੰਮ ਲੱਗਿਆ ਹੋਇਆ। ਤੇ ਸਤਿਗੁਰ ਕਹਿੰਦੇ ਫਿਰ ਉਹ ਚਮਾਰ ਕਿਵੇਂ ਨਹੀਂ ਭਾਈ? ਤੇ ਗੁਰੂ ਰਵਿਦਾਸ ਮਹਾਰਾਜ ਕਹਿੰਦੇ ਜਿਹੜੀ ਸਦੀਆਂ ਤੋਂ ਗੁਲਾਮੀ ਪਈ ਹੈ ਨਾ, ਇਹ ਗੁਲਾਮੀ ਤੋੜ ਦੇਣੀ ਹੈ ਅਸੀਂ।